ਕੋਈ ਨਹੀਂ, ਇਹ ਸਭ ਬੇਨਤੀ ਆ, ਇਹਨਾਂ ਦੀ ਵੀ ਡਿਊਟੀ ਆ, ਇਹਨਾਂ ਦਾ ਇਹਨਾਂ ਦਾ ਕੰਮ ਆ ਇਹ।
ਹਾਂ।
ਪਰ ਸਰ ਮੈਂ ਸਰ ਜੇ ਮੈਂ ਕੀਤਾ ਹੁੰਦਾ ਮੈਂ ਮੰਨਦਾ ਵੀ ਮੈਂ ਕੀਤਾ।
ਹਾਂ, ਤੇਰਾ ਕੰਮ ਤੇਲ ਕੱਢਣਾ।
ਸਰ ਮੈਨੂੰ ਮਨਾਉਂਦੇ ਰਹੇ ਆ, ਮੰਨ ਜਾ, ਤੇਰੇ ਤੇ ਅੱਠ ਕਰ ਦੇਣੇ, ਆਹ ਕਰ ਦੇਣੇ। ਮੈਂ ਕਿਹਾ ਜੀ ਜਦੋਂ ਮੈਂ ਕੀਤਾ ਨਹੀਂ, ਮੈਂ ਕਿੱਦਾਂ ਮੰਨ ਜਾ? ਮੈਨੂੰ ਕਹਿੰਦੇ ਤੇਰੇ ਜੀਐਮ ਸਾਹਿਬ ਨਾਲ ਗੱਲ ਕਰਾ ਦਿੰਦੇ।
ਚਲੋ ਕੋਈ ਨੀ, ਹੁਣ ਮੰਨ ਗਿਆ ਵੀ ਨਹੀਂ, ਹੁਣ ਤਾਂ ਮੰਨ ਹੀ ਗਿਆ, ਪੱਕਾ ਚੋਰ ਆ ਇਹ, ਪਤਾ ਲੱਗਦਾ।
ਸਾਹਿਬ ਸਾਹਿਬ ਨਹੀਂ, ਸਾਹਿਬ ਨਹੀਂ, ਸਾਹਿਬ
ਨਹੀਂ ਯਾਰ, ਨਹੀਂ ਹੋਣਾ, ਇਹ ਬਿਲਕੁਲ ਚੋਰ ਹੈ ਤੇ ਬੰਦਾ ਵੇਖੋ ਉਹਨਾਂ ਨੂੰ ਚੋਰ ਬਣਾਉਂਦੇ ਆ। ਬੰਦਾ ਜਾ ਕੇ ਵੀ ਉਹ ਕੱਢਿਆ, ਉਹ ਉਹ ਵੇਖੋ ਸਾਰਿਆਂ ਨੂੰ ਮੂਰਖ ਬਣਾਈ ਜਾਂਦਾ, ਇੰਨੇ ਜਾਣੇ ਤਿੰਨਾਂ ਜਣੇ ਬਣੇ, ਉਹਦੀ ਕੀ ਤਿੰਨਾਂ ਦੀ ਦੁਸ਼ਮਣੀ ਇਹਦੇ ਨਾਲ?
ਸਾਹਿਬ ਮੈਂ ਜੇ ਕੱਢਿਆ ਹੁੰਦਾ ਮੈਂ ਉਦੋਂ ਹੀ ਮੰਨ ਜਾਂਦਾ ਜੀ। ਸਾਹਿਬ ਮੈਂ ਕੱਢਿਆ ਹੁੰਦਾ ਮੈਂ ਉਦੋਂ ਹੀ ਮੰਨ ਜਾਂਦਾ।
ਤੁਸੀਂ ਉੱਥੇ ਲਾਲਪੁਰਾ ਸਾਹਿਬ ਨੂੰ ਮਿਲਣਾ ਹੈ।
ਕਰਾਇਆ ਜੀ
ਲਾਲਪੁਰਾ ਮਿਲ ਕੇ ਆਏ ਉਹਨਾਂ ਨੂੰ, ਤੁਹਾਡਾ ਹੀ ਧਿਆਨ ਚਾਹੀਦਾ ਉਹਨਾਂ।
ਦੱਸੋ ਦੱਸੋ।
ਸਰ ਰਿਪੋਰਟ ਹੋਈ ਹੈ ਜੀ ਅਠਾਰਾਂ ਲੀਟਰ ਦੀ।
ਉਹ ਬਲੈਕ ਲਿਸਟ ਹੋਇਆ, ਨਿਬੜ ਗਿਆ ਕੰਮ
ਨਹੀਂ ਸਰ, ਉਹ ਰਿਕੁਐਸਟ ਹੀ ਆ ਪਾ ਕੇ ਇਨਕੁਆਇਰੀ ਇਹਦਾ ਕੱਢੋ, ਇਨਕੁਆਇਰੀ ਪੂਰੀ ਪਾ ਕੇ ਇਹਦਾ ਹੱਲ ਕੱਢੋ ਜੀ ਸਰ।
ਹੈ। ਨਹੀਂ, ਉਹ ਤੇ ਅਠਾਰਾਂ ਲੀਟਰ ਨਿਬੜ ਗਿਆ ਕੰਮ ਕਿ ਉਹਦੀ ਵੀਡੀਓ ਬਣੀ ਹੋਣੀ, ਬਣੀ ਹੈ ਨਾ?
ਨਹੀਂ ਨਹੀਂ ਸਰ, ਨਹੀਂ ਸਰ,
ਨਹੀਂ ਨਹੀਂ,
ਕਦੋਂ
ਨਹੀਂ ਵੀਡੀਓ ਨਹੀਂ
ਫਸਟ ਟਾਈਮ ਹੀ ਆ।
ਹੋਈ ਸ਼ਿਕਾਇਤ?
ਸਰ। ਆ ਮਹੀਨੇ ਕੁ ਦੀ ਗੱਲ ਹੋਈ, ਸੱਤ ਤਰੀਕ ਨੂੰ, ਸੱਤ ਦਸੰਬਰ ਨੂੰ।
ਹੂੰ।
ਤੇ ਸਰ ਉਹ ਮਤਲਬ ਮੈਂ ਉਹ ਨਜਾਇਜ਼ ਹੀ ਲੱਗਾ ਮੇਰੇ ਨਾਲ, ਇੱਦਾਂ ਦਾ ਕੁਛ ਨਹੀਂ ਹੋਇਆ।
ਨਜਾਇਜ਼ ਕਿਵੇਂ?
ਉਹਨਾਂ ਨੇ ਕੋਈ ਨਾ ਕੈਨੀ ਫੜੀ ਆ, ਉੱਥੇ ਟਰਾਲੀਆਂ ਟਰੈਕਟਰ ਵੀ ਖੜਦੇ ਆ ਜਿੱਥੇ ਬੱਸ ਖੜਦੀ ਸੀ ਟਾਹਲੀ
ਕਿੱਥੇ ਕਿੱਥੇ?
ਕਿੱਥੇ ਬਟਾਲੇ
ਸਾਹਿਬ, ਟਾਹਲੀ ਸਾਹਿਬ ਜੀ, ਬਟਾਲਾ ਡਿਪੂ ਆ ਟਾਹਲੀ ਸਾਹਿਬ, ਉਹ ਦੀਨਾ ਨਗਰ ਲਾਗੇ ਆ।
ਹੂੰ।
ਉੱਥੇ ਉੱਥੇ ਬੱਸ ਖੜਦੀ ਸੀ ਤੇ ਉੱਥੇ ਟਰਾਲੀਆਂ ਟਰੈਕਟਰ ਵੀ ਖੜਦੇ ਸੀ। ਤੇ ਉਹਨਾਂ ਨੇ ਕੈਨੀ ਫੜੀ ਆ ਤੇ ਕੈਨੀ ਮੈਨੂੰ ਕਹਿੰਦੇ ਤੂੰ ਇਹਦੇ ਚੋਂ ਕੱਢਿਆ ਵਾ। ਤੇ ਮੈਂ ਕਿਹਾ ਜੀ ਮੈਂ ਨਹੀਂ ਕੱਢਿਆ, ਅਸੀਂ ਤਾਂ ਅੰਦਰ ਗੱਫਾ ਛਕਣ ਕੇ ਨਿਕਲ ਬਾਹਰ ਨਿਕਲੇ ਬਾਹਰ ਗੁਰਦੁਆਰਾ ਸਾਹਿਬ ਤੋਂ।
ਕੈਨੀ ਭਰੀ ਸੀ ਤੇਲ ਦੀ?
ਹਾਂਜੀ।
ਹੂੰ।
ਤੇ ਕਹਿੰਦੇ ਆ ਵੀ ਮੈਨੂੰ ਕਹਿੰਦੇ ਰਹੇ ਮੰਨ ਜਾ, ਮੰਨ ਜਾ। ਮੈਂ ਕਿਹਾ ਮੇਰਾ ਕੀਤਾ ਹੀ ਨਹੀਂ ਜੀ, ਮੰਨ ਕਿੱਦਾਂ ਜਾਵਾਂ? ਮੈਨੂੰ ਮਨਾਉਂਦੇ ਰਹੇ।
ਨਹੀਂ, ਕੈਨੀ ਕਿੱਥੋਂ ਆ ਗਈ?
ਸਰ ਉੱਥੇ ਟਰਾਲੀਆਂ ਟਰੈਕਟਰ ਖੜਦੇ ਆ ਗੰਨੇ ਦੇ, ਗੰਨੇ ਵਾਲੇ ਗੰਨੇ ਵਾਲੇ ਟਰਾਲੀ ਟਰੈਕਟਰ ਖੜਦੇ ਆ।
ਮਿੱਟੀ ਵਾਲੇ ਟਰੈਕਟਰ ਲੱਗਦੇ ਸੀ ਸਰ। ਕਿੰਨੇ
ਉਹ ਕਿਤੇ ਸਾਈਡ ਤੇ ਕਿਤੇ ਕਿਸੇ ਦੀ ਦੁਕਾਨ ਤੇ ਪਿਆ ਸੀ।
ਨਹੀਂ, ਤੂੰ ਬੱਸ ਕਿੱਥੇ ਡੱਕੀ ਸੀ?
ਸਰ ਮੈਂ ਗੁਰਦੁਆਰੇ ਦੇ ਬਿਲਕੁਲ ਫਰੰਟ ਸਾਹਮਣੇ।
ਉੱਥੇ ਕਾਹਤੋਂ ਡੱਕੀ?
ਸਰ ਉੱਥੇ ਆਪਣੀ ਸਟੇ ਆ, ਉੱਥੋਂ ਤੜਕੇ ਚੰਡੀਗੜ੍ਹ ਨੂੰ ਜਾਂਦੀ ਆ ਬੱਸ, ਗੁਰਦਾਸਪੁਰਾ ਵਾਇਆ ਹੋ ਗਏ।
ਅੱਛਾ, ਉੱਥੇ ਬੱਸ ਖਲੋਂਦੀ ਆ।
ਹਾਂਜੀ।
ਹਾਂ।
ਤੇ ਅਸੀਂ ਬੱਸ ਖਿਲਾਰ ਕੇ ਅੰਦਰ ਗੁਰਦੁਆਰਾ ਸਾਹਿਬ 'ਚ ਗਏ ਆ ਤੇ ਮੈਨੂੰ ਡੀਆਈ ਸਾਹਿਬ ਦਾ ਫੋਨ ਆ ਗਿਆ ਜੀ ਬਾਹਰ ਆ, ਇੰਸਪੈਕਟਰਾਂ ਨੇ ਤੇਰਾ ਤੇਲ ਫੜਿਆ ਕੋਈ? ਮੈਂ ਕਿਹਾ ਜੀ ਨਹੀਂ। ਮੈਂ ਕਿਹਾ ਮੈਨੂੰ ਕਹਿੰਦਾ ਬਾਹਰ ਤੇ ਜਾ। ਮੈਂ ਬਾਹਰ ਗਿਆ ਤੇ ਮੈਨੂੰ ਕਹਿੰਦੇ ਆ ਵੀ ਆਹ ਤੇਲ ਤੇਰਾ। ਮੈਂ ਕਿਹਾ ਸਰ ਮੇਰਾ ਹੈਗਾ ਹੀ ਨਹੀਂ।
ਜਿਹੜਾ ਇੰਸਪੈਕਟਰ ਸੀ ਜਿਹਨੇ ਫੜਿਆ, ਉਹਦਾ ਨੰਬਰ ਹੈਗਾ ਜੀ?
ਇੰਸਪੈਕਟਰ ਦਾ ਨਾਮ?
ਹਾਂਜੀ, ਜੀਵਨ ਜੀਵਨ ਜੋਤ।
ਇੰਸਪੈਕਟਰ ਸਾਹਿਬ, ਲਾਲਜੀਤ ਭੁੱਲਰ ਬੋਲਦਾ ਜੀ।
ਸਤਿ ਸ਼੍ਰੀ ਅਕਾਲ ਜਨਾਬ, ਲਾ ਦਿਓ ਸਾਹਿਬ ਸਾਈਕਲ ਜੀ ਜਨਾਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਅਹ, ਟਾਹਲੀ ਸਾਹਿਬ ਅੱਡੇ ਤੇ ਜਿਹੜੀ ਚੰਡੀਗੜ੍ਹ ਨੂੰ ਬੱਸ ਚੱਲਦੀ ਆ, ਥੋੜਾ ਟਾਈਮ ਪਹਿਲਾਂ ਅਠਾਰਾਂ ਲੀਟਰ ਦੀ ਸ਼ਿਕਾਇਤ ਹੋਈ ਇੱਕ ਡਰਾਈਵਰ ਦੀ।
ਜੀ ਜੀ ਜਨਾਬ। ਜੀ ਜੀ ਜਨਾਬ।
ਉਹ ਕੀ ਮੈਟਰ ਸੀ?
ਤੇਲ ਕੱਢਦਾ ਹੀ ਫੜਿਆ ਇਹਨੂੰ ਗੱਡੀ ਚੋਂ।
ਇਹ ਕਹਿੰਦਾ ਮੈਂ ਅੰਦਰ ਗੱਫਾ ਛਕਣ ਦਿਆ ਹਾਂ ਤੇ ਮੇਰਾ ਨਹੀਂ ਤੇਲ, ਕਿਸੇ ਹੋਰ ਦਾ।
ਨਹੀਂ ਨਹੀਂ ਜਨਾਬ, ਮੈਂ ਵੀਡੀਓ ਵੀ ਪਹੁੰਚਾ, ਮੈਂ ਦੂਜੇ ਇੰਸਪੈਕਟਰ ਤੋਂ ਪਾਉਣਾ ਵੀਡੀਓ, ਮੈਂ ਸਵਾ ਪਾ ਦੇਣੀ।
ਤੇਲ ਕੱਢਦੇ ਦੀ ਵੀਡੀਓ।
ਹਾਂਜੀ ਹਾਂਜੀ, ਹੈਗੀ ਹੈ ਜੀ, ਤੁਹਾਨੂੰ ਪਾ ਦੇਣਾ ਮੈਂ। ਕੈਨੀ ਲੱਗੀ ਹੈ ਪਾਈਪ ਵਿੱਚ ਗੱਡੀ ਵਿੱਚ, ਤੁਹਾਨੂੰ ਪਾ ਦੇਣਾ।
ਅੱਛਾ, ਗੱਡੀ ਦੇ ਇੱਕ ਪੈਪ ਲੱਗੀ ਉਸ ਤੇ। ਇਹ ਆਪ ਕਿੱਥੇ ਸੀ?
ਹਾਂ ਹਾਂਜੀ।
ਆਪ
ਇਹ ਜਿਹੜੀ ਜਿਹਦੇ ਤੋਂ ਆਪਾਂ ਆਵਾਜ਼ ਮਾਰੀ ਨਾ, ਤੇ ਇਹ ਭੱਜ ਗਿਆ ਪੈਲੀ ਦੇ ਵਿੱਚ। ਮੈਂ ਤਾਂ ਵੀਡੀਓ ਪਾਉਣਾ, ਆਵਾਜ਼ ਮਾਰ ਦੌੜਦਾ ਗਾਂਹ, ਤੁਹਾਨੂੰ ਵੀਡੀਓ ਦਿਖਾ ਦੇਣਾ ਮੈਂ ਜੀ।
ਆ ਪਾਇਓ ਵੀਡੀਓ, ਪਾਇਓ ਮੈਨੂੰ, ਪਾਇਓ ਪਾਇਓ।
ਪੰਜਾਹ ਤਾਂ ਹੋਣੇ ਪਾਉਣਾ ਜੀ। ਜੀ। ਚੱਲ।
ਆਵੇ ਭੱਜਣ ਦਿਆ ਤੂੰ।
ਨਹੀਂ ਸਰ, ਮੈਂ ਨਹੀਂ ਹੈ ਜੀ, ਇਹ ਤਾਂ ਉੱਦਾਂ ਪਤਾ ਨਹੀਂ ਹੁਣ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਜੀ।
ਆਵੇ ਅਹ, ਬੱਸ 'ਚ ਪੈਪ ਲੱਗੀ।
ਸਰ, ਇਹਦੇ 'ਚ ਮੇਰੀ ਕੋਈ ਫੋਟੋ ਆਉਂਦੀ ਹੈ ਜੀ?
ਬੱਸ ਨੰਬਰ ਪਤਾ ਲੱਗ ਗਿਆ। ਆ ਬੱਸ ਨੰਬਰ ਸੋਲਾਂ ਤਰਤਾਲੀ, ਬਟਾਲਾ ਡੀਪੂ।
ਹਾਂਜੀ ਹਾਂਜੀ। ਇਹ ਸਰ ਪਹਿਲੋਂ ਦੀ ਵੀਡੀਓ ਹੋ ਸਕਦੀ ਆ, ਪਤਾ ਨਹੀਂ ਰੱਬ ਜਾਣੇ, ਇਹ ਮੈਂ ਨਹੀਂ ਹੈਗਾ ਜੀ, ਨਾ ਮੇਰੀ ਕੋਈ ਫੋਟੋ ਹੈਗੀ ਹੈ ਜੀ। ਜੇ ਇਹਦੇ ਵਿੱਚ ਮੈਂ
ਤੇਰੀ ਬੱਸ ਦਾ ਢੱਕਣ ਕਿਹਨੇ ਖੋਲਤਾ?
ਸਰ ਸਰ ਅਸੀਂ ਸਰ ਸਰ ਅਸੀਂ ਅੰਦਰ ਹਾਂ, ਸਰ ਅਸੀਂ ਤਾਂ ਗੁਰਦੁਆਰਾ ਸਾਹਿਬ ਚ ਹਾਂ।
ਪਹਿਲਾਂ ਇਸ ਗੱਲ ਦਾ ਜਵਾਬ ਦੇ ਦੇ। ਤੂੰ ਅੰਦਰ ਜੇ ਤੇਰੀ ਇਹ- ਇੰਨਾ ਨੀ ਤੂੰ ਸਾਂਭ ਸਕਦਾ, ਫਿਰ ਤੈਨੂੰ ਡਰਾਈਵਰ ਲੱਗਣ ਦਾ ਹੱਕ ਹੀ ਨਹੀਂਗਾ।
ਨਹੀਂ ਸਾਹਿਬ, ਸਰ ਗੁਰਦੁਆਰਾ ਸਾਹਿਬ, ਸਰ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਸ਼ਾਦਾ ਛਕਣ ਦੇ।
ਜੇ ਤੂੰ ਅੰਦਰ ਵੀ ਆ, ਚੱਲ ਤੂੰ ਅੰਦਰ ਮੰਨ ਲੈ ਤੂੰ ਅੰਦਰ ਆ, ਜੇ ਤੇਰੇ ਕੋਲ ਬੱਸ ਦਾ ਤੂੰ ਇੰਨਾ ਧਿਆਨ ਨਹੀਂ ਰੱਖ ਸਕਦਾ ਵੀ ਤੇਰੀ ਅਠਾਰਾਂ ਲੀਟਰ ਤੇਲ ਕੱਢਿਆ ਤੇ ਪੈਪ ਲੱਗੀ ਆ, ਢੱਕਣ ਖੁੱਲਾ ਆ, ਫਿਰ ਤੂੰ ਲੱਗਣ ਦੇ ਲਾਇਕ ਵੀ ਨਹੀਂ।
ਹਾਂਜੀ ਹਾਂਜੀ। ਨਹੀਂ ਸਾਹਿਬ, ਬੇਨਤੀ ਇਹ ਹੈ ਜੀ, ਉਹ ਗੁ- ਉੱਥੇ
ਹਾਂ, ਇਹਨਾਂ ਧਿਆਨ ਤੇ ਬੱਸ ਦਾ ਰੱਖਣਾ ਹੀ ਆ, ਡਰਾਈਵਰ ਆ।
ਆ ਆ ਵੇਖੀ, ਆ ਆ ਭੱਜਣ ਦਿਆ, ਆ ਵੇਖੀ, ਇਹੋ ਹੀ ਆ, ਹੋਰ ਕੋਈ ਥੋੜਾ ਵਾ।
ਉੱਥੇ ਕਹਿ
ਆਵੇ ਭ- ਭੱਜ ਗਿਆ। ਆ ਵੇਖੀ ਤੂੰ, ਇਹ ਮੈਂ ਦੁਬਾਰਾ ਤੁਹਾਨੂੰ ਵਿਖਾ ਦਿੰਦਾ। ਆ ਵੇਖੀ, ਇਹਨੇ ਭੱਜਣਾ ਹੀ ਹੁਣ। ਉਹਨਾਂ ਜਣਾ ਫਾੜੇ ਨੂੰ ਫਾੜੇ ਨੂੰ ਤੇ ਆ ਵੇਖੀ ਇਹੋ ਭੱਜਣ ਦਿਆ।
ਭੱਜਿਆ ਤਾਂ ਹੈਗਾ ਬੰਦਾ ਨੂੰ ਪਤਾ ਨਹੀਂ ਲੱਗਦਾ ਵੀ ਇਹ ਕੌਣ ਹੈ।
ਬੰਦਾ ਭੱਜਿਆ ਹੈਗਾ ਵੇ। ਤੇ ਹੋਰ ਕੌਣ ਭੱਜੂਗਾ ਪਹਿਲਾਂ ਮੈਨੂੰ ਦੱਸੋ। ਬੱਸ ਇਹਦੀ ਕੈਨੀ, ਇਹਦੀ ਬੱਸ 'ਚ ਪੈਪ ਇਹਦੀ ਬੱਸ 'ਚ ਲੱਗੀ ਤੇ ਹੋਰ ਕੋਈ ਬੰਦਾ ਕੋ ਭੱਜੂ?
ਨਹੀਂ ਸਰ,
ਹੋਰ ਕੋਈ ਹੁੰਦਾ ਉਹਨੇ ਖਲੋ ਜਾਣਾ ਸੀ।
ਦੂਜੇ ਹੋਰ ਨਹੀਂ ਕੋਈ ਤੈਨੂੰ ਲੱਭ ਕੇ
ਨਹੀਂ ਯਾਰ, ਹੋਰ ਕੋਈ ਬੰਦਾ ਨਹੀਂ ਹੈ। ਅਸੀਂ ਮੈਂ ਕਨੈਕਟਰ ਡਰਾਈਵਰ ਦੋਵੇਂ ਸਰ, ਮੈਂ ਤੁਹਾਡੀ ਕਨੈਕਟਰ
ਗੱਲ ਸਮਝਦੇ ਜੀ? ਚੱਲ ਮੰਨ ਲਓ ਇਹ ਨੀ ਗਾ ਹੈਗਾ, ਇਹੋ ਹੀ ਆ, ਬੱਸ ਇਹਦੀ ਆ, ਢੱਕਣ ਇਹਦੀ ਬੱਸ ਦਾ ਖੁੱਲ ਕੇ ਪੈਪ ਇਹਦੇ 'ਚ ਲੱਗੀ ਆ।
ਆਏਗਾ। ਹੂੰ।
ਜੇ ਇਹਦੀ ਇੰਨੀ ਜ਼ਿੰਮੇਵਾਰੀ ਨਹੀਂ ਤੇ ਫਿਰ ਤੇ ਲੱਗਣ ਦੇ ਲਾਇਕ ਵੀ ਨਹੀਂ।
ਇਹ ਸਭ ਸਾਰੇ ਸਭ ਇਹਨਾਂ ਦੀ ਸਭ ਚਾਲ ਹੁੰਦੀ ਹੈ ਜੀ ਇੰਸਪੈਕਟਰ ਦੀ।
ਚਾਲ ਕਿਵੇਂ ਇਹਨਾਂ ਆਪ ਲਾਤੀ ਪੈਪ?
ਸਰ ਇਹ ਇਹ
ਪੈਪ ਕਿਹਨੇ ਲਾਈ? ਚੱਲ ਇੰਸਪੈਕਟਰ ਨੇ ਲਾਤੀ ਪੈਪ, ਇਹ ਦੱਸ।
ਸਰ ਆਪਾਂ ਤਾਂ ਅੰਦਰ ਆਏ ਹਾਂ, ਸਾਨੂੰ ਕੀ ਪਤਾ ਕਿੰਨੇ ਲਾਤੀ ਆ। ਅਸੀਂ ਤਾਂ ਸਰ ਅੰਦਰ।
ਤੇ ਫਿਰ ਜੇ ਤੈਨੂੰ ਇਹਨਾਂ ਨਹੀਂ ਪਤਾ, ਫਿਰ ਘਰੇ ਬਹਿਰ ਮਾਰ ਲਾ।
ਬੱਸ ਦਾ ਡਰਾਈਵਰ ਆ।
ਚੱਲ ਕਿਉਂ
ਤੇਲ ਤੇਲ ਵੱਧ ਦਸ ਲੀਟਰ ਪਿਆ ਜੀ ਸਰ।
ਉਹ ਤੂੰ ਕੱਢਿਆ ਤੇਲ ਤੋਂ
ਨਹੀਂ ਸਰ,
ਚਲੋ ਸਰ,
ਫਸੀ ਜਾਂਦਾ ਏ ਸਾਰਿਆਂ ਨੂੰ।
ਨਹੀਂ ਸਰ, ਮੈਂ ਬੇਨਤੀ ਕਰਦਾ ਜੀ ਸਾਹਿਬ, ਮੈਂ ਬੇਨਤੀ ਕਰਦਾ
ਨਹੀਂ, ਉਹ ਉਹ- ਉਹਨਾਂ ਦੀ ਕੀ ਦੁਸ਼ਮਣੀ ਇਹਦੇ ਨਾਲ ਵੀ?
ਚਲੋ ਸਰ, ਹੋ ਗਿਆ, ਚਲੋ ਕਰੀਏ,
ਚਲੋ ਸਰ,
ਚੱਲ ਤੂੰ ਦੱਸ, ਤੇਰੀ ਦੁਸ਼ਮਣੀ ਕੀ ਉਹਨਾਂ ਨਾਲ ਵੀ ਉਹਨਾਂ ਤੈਨੂੰ
ਮਸਲਾ ਹੱਲ ਕਰੀਏ।
ਸਰ, ਮੇਰੀ
ਫਸਾਇਆ?
ਹੋ
ਚੱਲ ਇਸ ਗੱਲ ਤੇ ਆ ਜਾ,
ਨਹੀਂ ਸਰ, ਮੇਰੀ
ਗਿਆ, ਹੱਲ ਕਰ ਦੋ ਜੀ ਸਰ।
ਇਸ ਗੱਲ ਤੇ ਆ ਜਾ।
ਦੁਸ਼ਮਣੀ ਮੇਰੀ ਕੋਈ ਨਹੀਂ ਹੈ ਸਾਹਿਬ, ਬੇਨਤੀ ਆ, ਇਹਨਾਂ ਦੀ ਵੀ ਡਿਊਟੀ ਆ, ਇਹਨਾਂ ਦਾ ਇਹਨਾਂ ਦਾ ਕੰਮ ਆ ਇਹ।
ਹਾਂ
ਪਰ ਸਰ ਮੈਂ ਸਰ ਜੇ ਮੈਂ ਕੀਤਾ ਹੁੰਦਾ ਮੈਂ ਮੰਨਦਾ ਵੀ ਮੈਂ ਕੀਤਾ।
ਹਾਂ, ਤੇਰਾ ਕੰਮ ਤੇਲ ਕੱਢਣਾ।
ਸਰ ਮੈਨੂੰ ਮਨਾਉਂਦੇ ਰਹੇ ਆ, ਮੰਨ ਜਾ, ਤੇਰੇ ਤੇ ਅੱਠ ਕਰ ਦੇਣੇ, ਆਹ ਕਰ ਦੇਣੇ। ਮੈਂ ਕਿਹਾ ਜੀ ਜਦੋਂ ਮੈਂ ਕੀਤਾ ਨਹੀਂ, ਮੈਂ ਕਿੱਦਾਂ ਮੰਨ ਜਾ? ਮੈਨੂੰ ਕਹਿੰਦੇ ਤੇਰੇ ਜੀਐਮ ਸਾਹਿਬ ਨਾਲ ਗੱਲ ਕਰਾ ਦਿੰਦੇ ਸਾਹਿਬ।
ਚਲੋ ਕੋਈ ਨੀ, ਹੁਣ ਮੰਨ ਗਿਆ ਵੀ ਨਹੀਂ, ਹੁਣ ਤਾਂ ਮੰਨ ਹੀ ਗਿਆ, ਪੱਕਾ ਚੋਰ ਆ ਇਹ।
ਸਾਹਿਬ ਨਹੀਂ, ਸਾਹਿਬ ਨਹੀਂ ਸਾਹਿਬ।
ਪਤਾ ਲੱਗਦਾ ਨਹੀਂ ਯਾਰ, ਨਹੀਂ ਹੋਣਾ ਵੀ ਬਿਲਕੁਲ ਚੋਰ ਹੈ ਤੇ ਬੰਦਾ ਵੇਖੋ ਉਹਨਾਂ ਨੂੰ ਚੋਰ ਬਣਾਉਂਦੇ ਆ।
ਬੰਦਾ ਜਾ ਕੇ ਵੀ ਉਹ ਕੱਢਿਆ, ਉਹ ਉਹ ਫਿਰ ਸਾਰਿਆਂ ਨੂੰ ਮੂਰਖ ਬਣਾਈ ਜਾਂਦਾ।
ਸਾਹਿਬ ਮੈਂ ਜੇ ਕੱਢਿਆ ਹੁੰਦਾ ਮੈਂ ਉਦੋਂ ਹੀ ਮੰਨ ਜਾਂਦਾ ਜੀ।
ਇੰਨੇ ਜਾਣੇ ਤਿੰਨਾਂ ਜਣੇ ਬਣੇ, ਉਹਦੀ ਕੀ ਤਿੰਨਾਂ ਦੀ ਦੁਸ਼ਮਣੀ ਇਹਦੇ ਨਾਲ?
ਸਾਹਿਬ ਮੈਂ ਕੱਢਿਆ ਹੁੰਦਾ ਮੈਂ ਉਦੋਂ ਹੀ ਮੰਨ ਜਾਂਦਾ।
ਆਹ ਦੁਸ਼ਮਣੀ ਦੀ ਸਰ ਕੀ ਹੈ।
ਕੀ ਦੁਸ਼ਮਣੀ ਦੱਸੇ ਜਾਂ ਤੇ ਦੱਸੇ ਵੀ ਕੋਈ ਇਹਨਾਂ ਦਾ ਦੁਸ਼ਮਣੀ ਆ, ਕੋਈ ਇਹਨਾਂ ਦੀਆਂ ਵੱਟਾਂ ਸਾਂਝੀਆਂ, ਉਹਨਾਂ ਇਹਨਾਂ ਦੀ ਵੱਟ ਵੱਢੀ ਆ ਜਾਂ ਇਹਨੇ ਉਹਨਾਂ ਦੀ ਵੱਢੀ ਆ, ਵੀ ਉਹਨਾਂ ਇਹਨੂੰ ਫਸਾਤਾ।
ਆਹ ਇਹ ਤਾਂ ਹੈ ਹੀ ਆ। ਹਾਂਜੀ ਹਾਂਜੀ।
ਕਿਹੜੀ ਗੱਲੋਂ ਫਸਾਇਆ ਦੱਸ ਫਿਰ, ਜਾਂ ਤੇ ਇਹ ਗੱਲ ਦੱਸ।
ਸਾਹਿਬ ਬੇਨ।
ਚਲ ਜਾ ਹੁਣ ਮੇਰਾ ਵੀਰ, ਫੁਲਕਾ ਫੁਲਕਾ ਛਕੋ ਤੇ ਜਾ ਹੁਣ, ਰਮਾਨ ਨਾਲ ਹੋਰ ਕੋਈ ਕੰਮ ਕਰ।
ਕਰ ਦਈਏ ਸਰ।
ਤੇ ਇਸ ਤਰ੍ਹਾਂ ਫਿਰ ਜਿਹੜਾ ਮਰਜ਼ੀ ਤੇਲ ਕੱਢੀ ਜਾਇਆ ਕਰੂਗਾ।
ਵੇਖ ਲਓ ਜੇ ਲੱਗਦੀ ਇਨਕੁਆਇਰੀ ਤਾਂ ਜੀ।
ਇਸ ਤਰ੍ਹਾਂ ਇਹ ਕੰਮ ਨਹੀਂ ਬਖਸ਼ਣਾ, ਜਿਹੜਾ ਇਸ ਤਰ੍ਹਾਂ ਇੰਨਾ ਇੰਨਾ ਤੇਲ ਕੱਢਦਾ ਉਹ ਨਹੀਂ ਬਖਸ਼ਿਆ ਜਾਂਦਾ, ਬਿਲਕੁਲ ਨਹੀਂ ਬਖਸ਼ਿਆ ਜਾਂਦਾ।
ਹਾਂ ਬਲਜੀਤ।
ਚੋਰ ਤੇ ਕੋਈ ਇਹੋ ਜਿਹੇ ਦੀ ਥਾਂ ਨਹੀਂ।
ਹੈਲੋ।